ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਵੀ ਦਰਸ਼ਕੋ, ਸਭ ਤੋਂ ਪਹਿਲਾਂ ਤਾਂ ਜੀ ਮਾਫੀ ਚਾਹੁੰਦਾ ਮੈਂ ਕਿ ਕੱਲ੍ਹ ਮੈਂ ਆਪਣੇ ਭਰਾਵਾਂ ਦੇ ਲਈ ਕੋਈ YouTube ਦੇ ਉੱਤੇ ਵੀਡੀਓ ਨਹੀਂ ਲਾ ਪਾਇਆ। ਸੱਜਣੋ, ਕੱਲ੍ਹ ਦੀ ਬਾਰਿਸ਼ ਬਹੁਤ ਹੀ ਜ਼ਿਆਦਾ ਹੋ ਰਹੀ ਆ ਜੀ ਸਾਡੇ ਮੋਗੇ ਸ਼ਹਿਰ ਦੇ ਵਿੱਚ, ਹੋਰਾਂ ਸ਼ਹਿਰਾਂ ਦੇ ਵਿੱਚ ਵੀ ਹੋ ਰਹੀ ਆ, ਪਰ ਮੇਰੇ ਹਿਸਾਬ ਨਾਲ ਸਾਡੇ ਮੋਗੇ 'ਚ ਯਾਰ ਕੱਲ੍ਹ ਬਾਹਲਾ ਜ਼ਿਆਦਾ ਨਜਾਇਜ਼ ਹੀ ਮੀਂਹ ਪੈ ਗਿਆ ਮੇਰਾ ਵੀਰ। ਠੀਕ ਹੈ ਜੀ ਵੀਰੇ, ਮੋਗੇ ਦੀਆਂ ਅੱਧ ਸੜਕਾਂ ਮੇਰਾ ਭਰਾ ਲੋਕਾਂ ਦੇ ਘਰਾਂ ਤੱਕ ਪਾਣੀ ਜਾ ਵੜਿਆ ਜੀ। ਠੀਕ ਆ, ਬਹੁਤ ਜ਼ਿਆਦਾ ਮੀਂਹ ਪਿਆ ਸੀ ਮੇਰਾ ਵੀਰ। ਸੋ ਤਾਂ ਕਰਕੇ ਸੱਜਣੋ ਆਪਾਂ ਕੱਲ੍ਹ ਕੋਈ ਵੀਡੀਓ ਨਹੀਂ ਲਾ ਪਾਈ। ਠੀਕ ਹੈ, ਚੈੱਕ ਕਰੋ ਮੇਰਾ ਭਰਾ, ਅੱਜ ਆਪਾਂ ਤੁਹਾਡੇ ਲਈ ਬਾਈ ਜੀ ਨਾਯਾਬ ਅਸਤਰ ਕੱਢੇ ਨੇ, ਅਸਤਰ ਜਿਨ੍ਹਾਂ ਨੂੰ ਕਹਿੰਦੇ ਆ ਨਾ ਬ੍ਰਹਮ ਅਸਤਰ ਮੇਰਾ ਭਰਾ, ਉਹ ਚੀਜ਼ ਆ ਜੀ ਬਾਬੇ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡਾ ਜੋੜਾ। ਵੀਰੇ ਪਹਿਲਾਂ ਤੁਸੀਂ ਨਰ ਚੈੱਕ ਕਰ ਲਓ, ਹਰ ਸਾਲ ਮੇਰਾ ਭਰਾ ਉੜਦਾ ਆ ਰਿਹਾ ਕਬੂਤਰ ਇਹ। ਠੀਕ ਹੈ ਜੀ, ਲਗਾਤਾਰ ਮੇਰਾ ਭਰਾ ਚਾਰ ਸਾਲਾਂ ਤੋਂ। ਠੀਕ ਹੈ, ਸੀਜ਼ਨ ਬੰਦ ਤੋਂ ਬਾਅਦ ਮੇਰਾ ਵੀਰ ਭਰਾ ਇਸ ਕਬੂਤਰ ਦੇ ਬੱਚੇ ਕਢਾਉਂਦਾ ਸੀ, ਉਦੋਂ ਬਾਅਦ ਮੇਰਾ ਭਰਾ ਪੱਲੇ ਹੀ ਸਾਫ਼ ਕਰਕੇ ਦੁਬਾਰਾ ਕਬੂਤਰ ਨੂੰ ਡਾਰਾਂ ਤੇ ਚੜਾ ਦਿੰਦਾ ਸੀ ਮੇਰਾ ਭਰਾ। ਆਏ ਸੀਜ਼ਨ ਬਾਈ ਜੀ ਕਬੂਤਰ ਗਿਰੀਆਂ ਚੁਗਦਾ, ਸੋਹਣਾ ਰਿਜ਼ਲਟ ਦਿੰਦਾ ਹੋਇਆ ਕਬੂਤਰ ਆ। ਬਾਈ ਨੇ ਦੇਣਾ ਨਹੀਂ ਸੀ, ਸਪੈਸ਼ਲੀ ਮੈਂ ਆਪਦੀ ਹੱਥ ਹੀ ਲਾਇਆ ਮੇਰਾ ਭਰਾ, ਜਾਨਵਰ ਲੈ ਕੇ ਆਉਂਦਾ। ਚੈੱਕ ਕਰ ਲਓ, ਬਾਈ ਦੇ ਮਨਪਸੰਦ ਦਾ ਰੇਟ ਉਹਨੂੰ ਭਰਿਆ ਆਪਾਂ ਇਸ ਜੋੜੇ ਦਾ ਮੇਰਾ ਵੀਰ। ਠੀਕ ਹੈ, ਤੇ ਨਾਲ ਬਾਈ ਜੀ ਪੀਲੀਆਂ ਅੱਖਾਂ ਦਾ ਆਪਣਾ ਵੱਡਾ ਕਬੂਤਰ, ਜਿਹੜਾ ਜਿਹੜਾ ਤਾਂ ਬੰਦਾ ਆਪਣਾ ਸ਼ਿਕਾਰੀ ਹੈ ਨਾ, ਜਿਹੜੇ ਕਿਸੇ ਭਰਾ ਨੇ ਇਹੋ ਜਿਹੇ ਜਾਨਵਰ ਬਹਿ ਕੇ ਉਡਾਇਆ ਵੀਰੇ, ਲੋਆਂ ਲੂਆਂ ਨੂੰ ਨਹੀਂ ਮੰਨਦੇ ਇਹੋ ਜਿਹੇ ਕਬੂਤਰ। ਸੱਜਣੋ ਜਦੋਂ ਕਬੂਤਰ ਆ ਮੁੱਦੇ ਵੱਧ ਨਾ ਇਹੋ ਜਿਹੇ ਕਬੂਤਰ ਮੇਰਾ ਭਰਾ ਤਾੜੀਆਂ ਮਾਰ ਮਾਰ ਰੱਬ ਕੰਨੀ ਨੂੰ ਚੜ੍ਹਦੇ ਹੁੰਦੇ ਆ। ਚੈੱਕ ਕਰ ਲਓ ਵੀਰੇ, ਵੱਡਾ ਜੋੜਾ ਬਾਬੇ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਤੇ ਆਹ ਸੱਜਣੋ ਆਪਣੀ ਮਾਦੀ ਚਿੱਟੀਆਂ ਅੱਖਾਂ ਦੀ ਮੇਰਾ ਭਰਾ ਕਬੂਤਰੀ ਹੈ ਜੀ। ਠੀਕ ਹੈ, ਕੰਡ ਕਬੂਤਰੀ ਦਾ ਸਾਰਾ ਚਿੱਟਾ, ਗਿੱਚੀ ਬਾਈ ਜੀ ਲਾਲ ਤੇ ਵਿੱਚੇ ਕਾਲੇ ਛਿੰਭ ਨੇ ਮੇਰਾ ਵੀਰ। ਠੀਕ ਹੈ, ਮੋਢਿਆਂ ਉੱਤੇ ਵੀ ਤੇ ਲਾਲ ਤੇ ਕੋਕਾ ਕੋਲੀ ਮੇਰਾ ਭਰਾ ਛਿੰਭ ਆ। ਕੁਆਲਿਟੀ ਚੈੱਕ ਕਰ ਲਓ ਸੱਜਣੋ ਜੋੜੇ ਦੀ। ਔਰ ਮੇਰਾ ਭਰਾ ਬੱਚੇ ਉਡਾਉਣ ਦੀ ਮੇਰਾ ਵੀਰ ਇੱਕ ਸੌ ਇੱਕ ਪਰਸੈਂਟ ਆਪਣੀ ਗਰੰਟੀ ਰਹੇਗੀ। ਹਜ਼ਾਰ ਪੰਜ ਸੌ ਵਾਲਾ ਮੈਨੂੰ ਵੀਰੇ ਫੋਨ ਨਾ ਲਾਈਓ, ਪਹਿਲਾਂ ਕਹਿ ਰਿਹਾ। ਜੋੜਾ ਚੰਗਾ ਵੀਰੇ, ਮੈਂ ਖੁਦ ਰੇਟ ਜ਼ਿਆਦਾ ਲੈ ਕੇ ਭਰ ਕੇ ਜੋੜਾ ਇਹ ਲੈ ਕੇ ਆਂਦਾ ਆ। ਚੈੱਕ ਕਰ ਲਓ ਕੁਆਲਿਟੀ। ਠੀਕ ਆ, ਜ਼ਰੂਰੀ ਨਹੀਂਗਾ ਆਪਣਾ ਕਿ ਜੋੜਾ ਆਪਾਂ ਇਹ ਸੇਲ ਕਰਨਾ ਹੀ ਕਰਨਾ ਹੈ ਵੀਰੇ, ਜੋੜਾ ਮੈਨੂੰ ਖੁਦ ਨੂੰ ਪਸੰਦ ਆ। ਠੀਕ ਹੈ, ਤੇ ਜਿਹੜੇ ਕਿਸੇ ਵੀਰ ਨੇ ਠੀਕ ਹੈ ਜੀ ਜੋੜਾ ਬੁੱਕ ਕਰਾ ਲਿਆ, ਉਸ ਬਾਈ ਦੇ ਘਰ ਜੋੜਾ ਇਹ ਪਹੁੰਚ ਜਾਏਗਾ। ਕੁਆਲਿਟੀ ਬਾਈ ਜੀ ਚੈੱਕ ਕਰ ਲਓ, ਦੇਖੋ ਜੀ ਨੀਲੀ ਢਾਂਗੀ ਉੱਤੇ ਲੱਗਿਆ ਪਿਆ ਕਬੂਤਰ ਆ ਜੀ, ਸੀਜ਼ਨ ਦਾ ਉੱਡਿਆ ਹੋਇਆ, ਪੱਲੀ ਬਿਲਕੁਲ ਸਾਫ਼ ਆ ਮੇਰਾ ਭਰਾ, ਕੋਈ ਦਾ ਫਰ ਨਹੀਂ ਭੁਰਿਆ, ਕੋਈ ਕਹੋ ਨਹੀਂ, ਹੱਡੀ ਕੋਲੋਂ ਐ ਲਾਲ ਹੋਇਆ ਪਿਆ ਕਬੂਤਰ। ਠੀਕ ਹੈ ਜੀ, ਕਿਉਂਕਿ ਸੱਜਣੋ ਮੌਸਮ ਦੀ ਖਰਾਬੀ ਕਾਰਨ ਕਬੂਤਰ ਬਾਜੀ ਨਹੀਂ ਛੱਡ ਹੋਇਆ, ਕਿਉਂਕਿ ਸੱਜਣੋ ਡਰ ਇਸ ਕਬੂਤਰ ਦੀ ਜ਼ਿਆਦਾ ਸੀਗੀ ਜੀ। ਇਹੋ ਜਿਹੇ ਦਿਨਾਂ ਦੇ ਵਿੱਚ ਕਬੂਤਰ ਨੇ ਜਾਂ ਤਾਂ ਉੱਥੋਂ ਭੱਜ ਜਾਣਾ ਸੀਗਾ ਉੱਚਾ ਹੋ ਕੇ, ਠੀਕ ਹੈ, ਜਾਂ ਕਬੂਤਰ ਨੇ ਬਹਿਣਾ ਹੀ ਨਹੀਂ ਸੀਗਾ ਜੀ। ਠੀਕ ਹੈ, ਚੈੱਕ ਕਰ ਲਓ, ਕਿਉਂਕਿ ਵੀਰੇ ਚੰਗੇ ਕਬੂਤਰਾਂ ਵਾਸਤੇ ਨਾ ਲੋਕੀ ਆਹ ਮੌਸਮ ਦੇ ਵਿੱਚ ਬਾਜ਼ੀਆਂ ਨਹੀਂ ਛੱਡਦੇ ਯਾਰ। ਠੀਕ ਹੈ, ਉਹੋ ਜਿਹੇ ਕਬੂਤਰ ਛੱਡਦੇ ਆ, ਮੰਨ ਕੇ ਚੱਲੋ ਜਿਹੜੇ ਢਾਂਗੀ ਨੂੰ ਸਿਆਣੇ ਹੋਣ, ਦੋ ਤਿੰਨ ਆਵਾਜ਼ਾਂ ਲਾਉਂਦੇ ਹੀ ਢਾਂਗੇ ਤੇ ਕਬੂਤਰ ਆ ਕੇ ਚੜ੍ਹ ਜੇ। ਇਹੋ ਜਿਹੇ ਕਬੂਤਰਾਂ ਨੂੰ ਮੇਰਾ ਭਰਾ ਬਾਜਾਂ ਮਾਰ ਮਾਰ ਬਹਾਉਣਾ ਪੈਂਦਾ ਆ, ਠੀਕ ਹੈ ਜੀ। ਬਾਕੀ ਤੁਸੀਂ ਚੈੱਕ ਕਰ ਲਓ ਯਾਰ ਜੋੜੇ ਨੂੰ, ਮੇਰੇ ਬੋਲਣ ਨਾਲ ਨਹੀਂ ਕੁਛ ਹੋਣਾ ਸੱਜਣੋ, ਪਰਖ ਤੁਹਾਨੂੰ ਹੋਣੀ ਚਾਹੀਦੀ ਆ, ਠੀਕ ਹੈ। ਚੀਜ਼ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤੀ ਹੈ ਜੀ ਪਿਓਰ ਬਲੱਡ ਲਾਈਨ ਦੇ ਵਿੱਚੋਂ। ਬਾਕੀ ਜਿਹੜੇ ਕਿਸੇ ਭਰਾ ਨੂੰ ਪਰਖ ਹੈਗੀ ਆ, ਸਿਆਣ ਹੈਗੀ ਆ ਕਬੂਤਰਾਂ ਦੀ ਕਿ ਹਾਂ ਯਾਰ ਬਾਕੀ ਇਹੋ ਜਿਹੇ ਕਬੂਤਰ ਲੋਆਂ ਦੇ ਵਿੱਚ ਕਾਢ ਕੱਢਦੇ ਨੇ, ਤੇ ਉਹੀ ਭਰਾ ਮੈਨੂੰ ਫੋਨ ਲਾਇਆ ਕਰੋ। ਤੇ ਜਿਹੜੇ ਭਰਾ ਨਾ ਬਾਹਲੀਆਂ ਗਾਰੰਟੀਆਂ ਪੁੱਛਦੇ ਆ ਵੀਰੇ ਇਹਦੀ ਗਾਰੰਟੀ ਹੋਏਗੀ ਉਹਦੀ ਗਾਰੰਟੀ, ਮੈਂ ਤੁਹਾਨੂੰ ਬੰਦੇ ਦਾ ਨੰਬਰ ਦੇ ਦੂੰਗਾ ਜੀ, ਠੀਕ ਹੈ। ਦਸ ਹਜ਼ਾਰ ਨੂੰ ਅਗਲਾ ਜੋੜਾ ਵੇਚਦਾ ਆ, ਠੀਕ ਹੈ, ਉਹਦੇ ਘਰੋਂ ਜਾ ਕੇ ਤੁਸੀਂ ਜਾਨਵਰ ਲੈ ਆਈਓ, ਠੀਕ ਹੈ ਵੀਰੇ। ਦਸ ਹਜ਼ਾਰ ਨੂੰ ਅਗਲਾ ਜੋੜਾ ਦਿੰਦਾ, ਜਿੰਨੀਆਂ ਗਾਰੰਟੀਆਂ ਤੁਸੀਂ ਸਾਡੇ ਤੋਂ ਦੋ ਤਿੰਨ ਹਜ਼ਾਰ ਜੋੜੇ ਵਿੱਚ ਭਾਲਦੇ ਹੋ ਨਾ, ਅਗਲਾ ਦਸ ਹਜ਼ਾਰ ਨੂੰ ਦਿੰਦਾ ਗਾਰੰਟੀ, ਤੁਸੀਂ ਉੱਥੋਂ ਲੈ ਆਈਓ, ਠੀਕ ਹੈ। ਮੇਰਾ ਭਰਾ ਇਸ ਗੱਲ ਦਾ ਮੇਰਾ ਵੀਰ ਕੋਈ ਗੁੱਸਾ ਨਾ ਕਰੇ, ਮੈਂ ਸਪੈਸ਼ਲੀ ਦੂਜੇ ਬੰਦੇ ਵਾਸਤੇ ਵੀਡੀਓ ਲਾਈ ਹੈ ਜੀ। ਜਿਹੜੇ ਬੰਦੇ ਸਾਨੂੰ ਫੋਨ ਲਾਏ ਕਹਿੰਦੇ ਨੇ ਵੀਰੇ ਇਹਦੀ ਗਾਰੰਟੀ ਹੋਏਗੀ ਉਹਦੀ ਗਾਰੰਟੀ ਹੋਏਗੀ, ਠੀਕ ਹੈ, ਤਾਂ ਰੇਟ ਭਰਨ ਵਾਸਤੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਆ। ਤੇ ਚੈੱਕ ਕਰ ਲਓ ਮੇਰਾ ਭਰਾ ਜੋੜੇ ਆਪਣੇ ਨੂੰ। ਬਾਕੀ ਮਾਫੀ ਚਾਹੁੰਦਾ ਜੇ ਮੇਰੇ ਤੋਂ ਕਿਸੇ ਵੀ ਭਰਾ ਬਾਰੇ ਕੁਛ ਗਲਤ ਬੋਲਿਆ ਗਿਆ ਹੋਵੇ। ਸੱਜਣੋ ਕੁਆਲਿਟੀ ਚੈੱਕ ਕਰੋ ਯਾਰ, ਦੇਖੋ ਕਬੂਤਰ ਦੀ ਵੀਰੇ, ਇਹੋ ਜਿਹਾ ਕਬੂਤਰ ਆ ਨਾ ਤੇ ਇਹੋ ਜਿਹਾ ਜੋੜਾ ਸੱਜਣੋ ਵੇਖ ਕੇ ਜੋੜੇ ਨੂੰ ਭੁੱਖ ਲੱਥਦੀ ਕਿ ਹਾਂ ਯਾਰ ਵਾਕਈ ਇਹੋ ਜਿਹੇ ਜਾਨਵਰ ਲੋਕੀ ਸਾਂਭੀ ਫਿਰਦੇ ਨੇ। ਤੇ ਆਜੋ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਆਪਣੀ ਅੱਜ ਵਾਲੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਸ਼ੌਂਕ ਕਰਾਉਣਾ। ਤੇ ਆਪਣੇ ਭਰਾ ਦੀ ਵੀਡੀਓ ਨੂੰ ਲਾਸਟ ਤੱਕ ਵਾਚ ਕਰਿਓ, ਦੱਸਿਓ ਵੀ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਕਲਾਸ ਦਾ ਵੱਡਾ ਜੋੜਾ। ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਮੇਰਾ ਭਰਾ ਵੀਰੇ ਅੱਜ ਵਾਲਾ ਆਪਣਾ ਵੱਡਾ ਸਣ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਚੀਨਾ ਕਬੂਤਰ ਆਪਣਾ ਵੀਰੇ, ਬਿਲਕੁਲ ਪੀਲੀਆਂ ਅੱਖਾਂ ਦਾ ਮੇਰਾ ਭਰਾ। ਬਾਈ ਜੀ ਕੁਆਲਿਟੀ ਇਸ ਕਬੂਤਰ ਦੇ ਵਿੱਚ ਇੰਨੀਆਂ ਨੇ ਨਾ, ਮੈਂ ਕਹਿੰਦਾ ਬੰਦਾ ਅੱਖਾਂ ਮੀਚ ਕੇ ਮੇਰਾ ਭਰਾ ਜੋੜਾ ਲਾ ਲੇ ਯਾਰ। ਚੈੱਕ ਕਰ ਲਓ ਕੁਆਲਿਟੀ ਜੋ ਤੁਹਾਡੀ ਸਕਰੀਨ ਦੇ ਸਾਹਮਣੇ, ਕੱਦ ਕਾਠ, ਸ਼ਕਲ ਅਕਲ ਮੇਰਾ ਭਰਾ, ਰੰਗ ਰੂਪ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਹਰ ਸੀਜ਼ਨ ਮੇਰਾ ਭਰਾ ਉੜਦਾ ਹੋਇਆ ਕਬੂਤਰ ਆ ਜੀ, ਹਰ ਸੀਜ਼ਨ ਮੇਰਾ ਭਰਾ ਐਨ ਪੂਰੀਆਂ ਤੁੱਕੀਆਂ ਕੱਢਦਾ ਕਬੂਤਰ ਇਹ, ਠੀਕ ਹੈ। ਔਰ ਵੀਰੇ ਗਰਮੀਆਂ ਦੇ ਵਿੱਚ ਕੋਈ ਇਹੋ ਜਿਹੇ ਮਿੱਸੇ ਠੰਡੇ ਦਿਨਾਂ ਦੇ ਵਿੱਚ ਨਹੀਂ, ਗਰਮੀਆਂ ਦੀ ਗੱਲ ਆਪਾਂ ਕਰ ਰਹੇ ਹਾਂ, ਠੀਕ ਹੈ। ਤੇ ਬੰਦਾ ਫੋਨ ਆਪਾਂ ਨੂੰ ਉਹੀ ਲਾਵੇ ਜਿਹਨੇ ਚੱਜ ਦੀ ਚੀਜ਼ ਲੈਣੀ ਹੋਵੇ, ਟਾਈਮ ਪਾਸ ਵਾਲੇ, ਠੀਕ ਹੈ, ਬੰਦੇ ਦੂਰ ਰਿਹਾ ਕਰਨ ਯਾਰ। ਜਿਵੇਂ ਕਿ ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ ਆ, ਕੋਈ ਜ਼ਰੂਰੀ ਨਹੀਂ ਗਾ ਵੀਰੇ ਜਾਨਵਰ ਆਪਾਂ ਇਹ ਸੇਲ ਕਰਨਾ ਹੀ ਕਰਨਾ, ਠੀਕ ਹੈ ਜੀ। ਚੈੱਕ ਕਰ ਲਓ, ਬਾਕੀ ਵੇਹਨੇ ਕਿਸਮਤ ਕਿਹੜੇ ਬੰਦੇ ਦੇ ਘਰੇ ਜਾਂਦਾ ਆਪਣਾ ਅੱਜ ਵਾਲਾ ਇਹ ਟੌਪ ਕਬੂਤਰ। ਵੀਰੇ ਤੁਹਾਨੂੰ ਪਹਿਲਾਂ ਇਹਦੀ ਖਾਸੀਅਤ ਮੈਂ ਵਿਖਾਉਣਾ। ਆਹ ਪੈਰ ਚੈੱਕ ਕਰ ਲਓ ਜੀ ਜਾਨਵਰ ਦੇ, ਜਮਾ ਲਾਲ ਸੁਰਖ ਪੈਰ ਆ ਤੇ ਵੀਰੇ ਪੈਰ ਦੇ ਉੱਤੇ ਜਮਾ ਇੱਕ ਨਿੱਕਾ ਜਿਹਾ ਫਰ ਆ ਜੀ, ਚੈੱਕ ਕਰ ਲਓ। ਇਹ ਬਾਈ ਕਹਿੰਦਾ ਵੀਰੇ ਜਮਾਂਦਰੂ ਹੀ ਆ ਕਬੂਤਰ ਦੇ, ਚੈੱਕ ਕਰ ਲਓ, ਠੀਕ ਹੈ। ਨਾ ਤਾਂ ਵੀਰੇ ਝਾੜ ਚ ਪਾਉਂਦਾ ਆਹ ਚੀਜ਼, ਠੀਕ ਹੈ, ਜੇ ਝਾੜ ਪਾ ਵੀ ਦੇਵੇ ਤੇ ਵੀਰੇ ਚਿੱਟਾ ਫਰ ਇਹਨੇ ਇੰਨਾ ਕੁ ਫਿਰ ਕੱਢ ਲੈਣਾ ਆ। ਚੈੱਕ ਕਰ ਲਓ, ਜਮਾ ਲਾਲ ਸੁਰਖ ਪੈਰ, ਕਾਲੀ ਨੋਕ ਸੀਗੀ, ਕਾਲੀਆਂ ਨੌਂਦਰਾਂ ਵੀਰੇ, ਬਿਲਕੁਲ ਬੰਦ ਜੋੜਾਂ ਦਾ ਕਬੂਤਰ ਆ, ਥੱਲੋਂ ਬਿਲਕੁਲ ਬਣਿਆ ਹੋਇਆ, ਤੁਹਾਨੂੰ ਮੈਂ ਵਿਖਾ ਦਿੰਦਾ।
ਆ ਲਓ ਜੀ, ਦੇਖੋ ਮੇਰਾ ਭਰਾ, ਪਤਾ ਲੱਗ ਜਾਂਦਾ ਬਾਈ ਜੀ ਜਾਨਵਰ ਦੀ ਖੁਰਾਕ ਖਾਦੇ ਵੀ, ਬਦਾਮ ਚੋਬਰ ਨੇ ਖਾਦੇ ਵੇ ਆ ਇਹਦੇ, ਠੀਕ ਹੈ ਵੀਰੇ। ਆ ਉਹ ਚੀਜ਼ਾਂ ਨੇ ਜਿਹੜਾ ਖਿਡਾਰੀ ਬੰਦਾ ਵੇਖਦਾ, ਅਣਜਾਣ ਬੰਦੇ ਦੇ ਸਮਝ 'ਚ ਆਉਣ ਵਾਲੀਆਂ ਇਹ ਚੀਜ਼ਾਂ ਨਹੀਂ ਆ ਮੇਰਾ ਵੀਰ। ਬਾਕੀ ਤੁਸੀਂ ਢੂਈ ਚੈੱਕ ਕਰ ਲਓ, ਹੈਕ ਚੈੱਕ ਕਰ ਲਓ ਜੀ ਜਾਨਵਰ ਆਪਣੇ ਦੀ। ਦੇਖੋ ਜੀ, ਬਹੁਤ ਚੌੜਾ ਪੋਟਾ ਮੇਰਾ ਭਰਾ, ਸੱਠ ਤੋਂ ਸੱਤਰ ਐਮ ਐਲ ਪਾਣੀ ਲੈ ਕੇ ਵੀ ਕਬੂਤਰ ਝਾਕਦਾ, ਹਾਂ ਵੀ ਦਸ ਐਮ ਐਲ ਪਾਣੀ ਮੇਰੇ ਅੰਦਰ ਹੋਰ ਸੁੱਟਦੇ ਚਾਹੇ, ਠੀਕ ਆ। ਪੂਰਾ ਬਣਿਆ ਹੋਇਆ ਕਬੂਤਰ, ਪੋਟਾ ਪੂਰਾ ਚੌੜਾ ਆ ਜੀ ਕਬੂਤਰ ਦਾ, ਪਿੱਛੋਂ ਜਮਾ ਬਰੀਕ, ਠੀਕ ਹੈ। ਬਾਕੀ ਇਸ ਬੰਨੇ ਮੇਰਾ ਭਰਾ ਤੁਸੀਂ ਜਾਨਵਰ ਆਪਣੇ ਦੀ ਕੁਆਲਿਟੀ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਚੀਜ਼ ਹੈਗੀ ਇਸ ਕਬੂਤਰ ਦੇ ਵਿੱਚ ਵੀਰੇ। ਫੁੱਲ ਲੋਆਂ ਵਾਲੇ ਜਾਨਵਰ ਆ ਮੇਰਾ ਭਰਾ, ਠੀਕ ਹੈ। ਬਾਕੀ ਤੁਸੀਂ ਵੀ ਪਰਖੀ ਬੰਦੇ ਹੈਗੇ ਹੋ, ਇੰਨੇ ਅਣਜਾਣ ਮੇਰਾ ਭਰਾ ਤੁਸੀਂ ਵੀ ਨਹੀਂ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੀ ਦੀ ਅੱਖ ਹੈ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਵੀਰੇ, ਬਿਲਕੁਲ ਛਾਵੇਂ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਉਹਦੇ ਬਾਵਜੂਦ ਤੁਸੀਂ ਇਹਦੀ ਅੱਖ ਦਾ ਨੂਰ ਚੈੱਕ ਕਰ ਸਕਦੇ ਹੋ। ਬਿਲਕੁਲ ਛੋਟਾ ਜਿਹਾ ਨੂਰ, ਪੀਲੀਆਂ ਅੱਖਾਂ, ਜੈਡ ਬਲੈਕ ਕਾਲੀ ਨੋਕ ਦਾ ਆਪਣਾ ਕਬੂਤਰ ਆ ਜੀ। ਜਮਾਂ ਮੇਰਾ ਭਰਾ ਪੂਛ ਤਾਈਂ ਕਬੂਤਰ ਆਪਣਾ ਨੌਂਦਰਾ ਰੱਖਦਾ ਇਹ, ਯਾਨੀ ਕਿ ਕੰਨੀਆਂ ਰੱਖਦਾ ਆ, ਠੀਕ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਮੇਰਾ ਵੀਰ, ਠੀਕ ਹੈ। ਬਿਲਕੁਲ ਵੀਰੇ ਪੀਲੀਆਂ ਅੱਖਾਂ, ਕਾਲੀ ਨੋਕ। ਠਹਿਰ ਜਾ ਠਹਿਰ ਜਾ, ਅੱਖਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਰਾ, ਪਤਾ ਲੱਗਦਾ ਸੱਜਣੋ ਕੋਈ ਚੀਜ਼ ਆਈ ਹੈ ਹੱਥ ਦੇ ਵਿੱਚ। ਹੁਣ ਪੱਲਾ ਵਿਖਾਉਣਾ, ਪੱਲੇ ਦੀ ਬਣਾਵਟ ਵੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ, ਦੇਖਿਓ। ਇਹ ਆ ਲਓ ਜੀ, ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ? ਆਪਣਾ ਤੁਸੀਂ ਕਮੈਂਟ ਮੇਰਾ ਵੀਰ ਪਿਆਰਾ ਜਿਹਾ ਲਾਜ਼ਮੀ ਕਰਨਾ, ਚੰਗਾ ਕਰਨਾ ਮਾੜਾ ਕਰਨਾ ਵੀਰੇ ਉਹ ਤੁਹਾਡੇ ਹੱਥ ਵੱਸ ਹੈ। ਸਾਨੂੰ ਤੁਹਾਡੇ ਸਾਰੇ ਕਮੈਂਟ ਕਬੂਲ ਨੇ, ਚੰਗੇ ਵੀ ਤੇ ਮਾੜੇ ਵੀ ਮੇਰਾ ਭਰਾ, ਠੀਕ ਹੈ। ਆ ਚੈੱਕ ਕਰ ਲਓ ਮੇਰਾ ਵੀਰ ਜਾਨਵਰ ਆਪਣੇ ਦਾ ਪੱਲਾ ਦੇਖੋ ਜੀ, ਪੱਲਿਆਂ ਦੀ ਬਣਾਵਟ, ਬਗਲ ਬਾਈ ਜੀ ਸਾਰੀ ਕਾਲੀ, ਬਾਕੀ ਪੱਲੇ ਚਿੱਟੇ ਆ, ਠੀਕ ਹੈ। ਤੇ ਮੇਰਾ ਭਰਾ ਐਂਡ ਵਾਲੀਆਂ ਪੰਜ ਕੰਨੀਆਂ ਕਾਲੀਆਂ ਚੈੱਕ ਕਰ ਲਓ ਦੇਖੋ, ਠੀਕ ਹੈ ਜੀ। ਰਹੀ ਗੱਲ ਪੂਛ ਦੀ, ਤੁਹਾਨੂੰ ਮੈਂ ਵਿਖਾ ਦਿੰਦਾ ਜੀ, ਕਦੇ ਅੰਗੂਠੇ ਐਂ ਲਾ ਕੇ ਨਹੀਂ ਪੂਛ ਵਿਖਾਈ ਤੁਹਾਡੇ ਭਰਾ ਨੇ। ਲਓ ਜੀ, ਬਕਾਇਦਾ ਹਿਲਾ ਕੇ ਵਿਖਾਈ ਦੀ ਆ ਜੀ। ਜਿਹੜੇ ਜਾਨਵਰ ਦੀ ਪੂਛ ਬੰਦ ਆ ਨਾ, ਉਹਨੇ ਬੰਦ ਹੀ ਰੱਖਣੀ ਆ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਕਬੂਤਰ ਦਾ, ਆ ਲਓ ਜੀ। ਦੇਖੋ ਯਾਰ ਕਿੱਡੇ ਚੌੜੇ ਚੌੜੇ ਪੱਲਿਆਂ ਦਾ, ਜਿਹਨੂੰ ਕਹਿੰਦੇ ਨਾ ਨਜਾਇਜ਼ ਚੰਗਾ, ਉਹ ਚੀਜ਼ ਆ ਮੇਰਾ ਭਰਾ ਕਬੂਤਰ ਦੇ ਵਿੱਚ। ਹੋ ਸਕਦਾ ਵੀਡੀਓ ਆਪਣੀ ਅੱਜ ਵਾਲੀ ਥੋੜੀ ਲੰਬੀ ਬਣ ਜੇ, ਕੋਈ ਚੱਕਰ ਨਹੀਂ। ਆ ਪੈਰ ਤੁਸੀਂ ਚੈੱਕ ਕਰ ਹੀ ਲਿੱਤੇ ਨੇ। ਬਾਕੀ ਹੈਕ ਫਰੰਟ ਚੈੱਕ ਕਰ ਲਓ ਜਾਨਵਰ ਆਪਣੇ ਦਾ, ਤੇ ਅੱਖਾਂ ਦੇਖੋ ਮੇਰਾ ਭਰਾ ਕਬੂਤਰ ਆਪਣੀਆਂ ਕਿਵੇਂ ਬਾਹਰ ਨੂੰ ਕਰਕੇ ਰੱਖਦਾ ਆ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਤਾਂ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਵੀਰੇ ਆਪਣੀ ਤੁਸੀਂ ਮਾਦੀ ਦੀ ਕੁਆਲਿਟੀ। ਸਭ ਤੋਂ ਪਹਿਲਾਂ ਮੇਰਾ ਭਰਾ ਜੋ ਤੁਹਾਨੂੰ ਮੈਂ ਕਹਿੰਦਾ ਹੁੰਦਾ ਵੀਰੇ, ਰੰਗ ਰੂਪ ਸ਼ਕਲ ਅਕਲ ਚੈੱਕ ਕਰ ਲਿਆ ਕਰੋ। ਦੇਖੋ ਸੱਜਣੋ, ਸਾਡੀ ਚੀਜ਼ ਆ ਵੀਰੇ, ਬੰਦਾ ਚਾਹ ਕੇ ਵੀ ਆਪਣੀ ਚੀਜ਼ ਨੂੰ ਨਿੰਦਦਾ ਨੀਗਾ, ਉਹਨੇ ਤਾਰੀਫ ਕਰਨੀ ਹੀ ਕਰਨੀ ਆ। ਕਿਉਂਕਿ ਕੋਈ ਵੀ ਕੰਮ ਹੋਵੇ ਵੀਰੇ, ਉਹਦੇ ਵਿੱਚ ਸਭ ਤੋਂ ਪਹਿਲਾਂ ਟਾਰਗੇਟ ਮੈਂ ਆਪਦੇ ਆਪ ਨੂੰ ਕਰਦਾ ਆ, ਠੀਕ ਹੈ ਵੀਰੇ। ਮੈਂ ਨਹੀਂ ਨਿੰਦੂਗਾ ਇਸ ਮਾਦੀ ਨੂੰ। ਬਾਕੀ ਕੀ ਕੁਆਲਿਟੀ ਹੈਗੀ ਇਹਦੇ ਵਿੱਚ ਤੇ ਕੀ ਨਹੀਂ, ਉਹ ਮੇਰੇ ਨਾਲੋਂ ਜ਼ਿਆਦਾ ਵੱਧ ਤੁਹਾਨੂੰ ਪਤਾ ਵੀਰੇ, ਠੀਕ ਹੈ। ਬਸ ਜੋ ਕੁਆਲਿਟੀ ਹੈਗੀ ਦੱਸਣਾ ਆਪਣਾ ਫਰਜ਼ ਆ, ਮੰਨਣਾ ਨਾ ਮੰਨਣਾ ਉਹ ਤੁਹਾਡੇ ਹੱਥ ਵੱਸ ਆ ਮੇਰਾ ਵੀਰ, ਠੀਕ ਹੈ ਜੀ। ਗਲਾ ਵੀਰੇ ਸਾਰਾ ਚਿੱਟਾ ਘੰਡ ਜਿਹਨੂੰ ਆਪਾਂ ਕਹਿ ਦਿੰਦੇ, ਗਿੱਚੀ ਵੀਰੇ ਸਾਰੀ ਕਾਲੀ ਰੱਖਦੀ ਆ। ਕਾਲੀ ਦੇ ਵਿੱਚ ਮੇਰਾ ਭਰਾ ਮੋਢਿਆਂ ਉੱਤੇ ਲਾਲ ਡਾਬਾ ਜੀ, ਚੈੱਕ ਕਰ ਲਓ ਮਾਦੀ ਨੂੰ ਪਹਿਲਾਂ।
ਚਿੱਟੀਆਂ ਕੰਨੀਆਂ, ਘੰਡ ਸਾਰਾ ਚਿੱਟਾ ਇੱਥੋਂ ਥੱਲੋਂ ਬਾਈ ਜੀ ਲਾਲ ਤੇ ਕਾਲੇ ਮਿੱਸੇ ਛਿੰਭ ਨੇ, ਬਿਲਕੁਲ ਚਿੱਟੀਆਂ ਅੱਖਾਂ, ਮੱਥੇ ਕੋਲੋਂ ਵੀ ਚੈੱਕ ਕਰ ਲਓ, ਲਾਲ ਤੇ ਕਾਲੇ ਜਿਹੜੇ ਛਿੰਭ ਆ ਨਾ ਉਹ ਵੀਰੇ ਮਿਕਸ ਆ, ਠੀਕ ਹੈ। ਇੱਥੋਂ ਪਤਾ ਲੱਗ ਜੂਗਾ ਹਾਂ ਬਈ ਕਿ ਮਾਦੀ ਆਹ ਕਿੰਨੇ ਪਰਸੈਂਟ ਪਿਓਰਟੀ ਦੇ ਵਿੱਚ ਆ ਤੇ ਕਿੰਨਿਆਂ ਚੋਂ ਨਹੀਂ। ਔਰ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਆ ਕਰੋ ਸੱਜਣੋ, ਇਹੋ ਜਿਹੇ ਜੋੜੇ ਖੜਦੇ ਨਹੀਂ ਹੁੰਦੇ, ਕਿਉਂਕਿ ਜਿਸ ਰੇਟ ਦੇ ਵਿੱਚ ਆਪਾਂ ਚੀਜ਼ ਇਹੋ ਜਿਹੀ ਦੇ ਦਿੰਦੇ ਹਾਂ ਸ਼ਾਇਦ ਹੀ ਕੋਈ ਹੋਰ ਬੰਦਾ ਦੇ ਜਾਣੀ ਕਿ ਪਾਉਂਦਾ ਹੋਵੇ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਪਹਿਲਾਂ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਦੇਖੋ ਜੀ ਕਬੂਤਰ ਆਪਣਾ ਬਿਲਕੁਲ ਪੀਲੀਆਂ ਤੇ ਬਾਈ ਜੀ ਮਾਦੀ ਆਪਣੀ ਬਿਲਕੁਲ ਚਿੱਟੀਆਂ ਅੱਖਾਂ ਦੀ ਮੇਰਾ ਵੀਰ ਕਬੂਤਰੀ ਆ। ਵੀਰੇ ਨੋਕ ਦੀ ਕੁਆਲਿਟੀ ਚੈੱਕ ਕਰ ਲਓ, ਜਿਹੋ ਜਿਹਾ ਮਾਦੀ ਦਾ ਰੰਗ ਆ ਨਾ ਲਾਲ ਤੇ ਪੂਰਾ ਮਿਕਸ ਆ, ਸੇਮ ਬਾਈ ਜੀ ਉਹੋ ਜਿਹੀ ਮਾਦੀ ਆਪਣੀ ਆਹ ਨੋਕ ਰੱਖਦੀ ਆ। ਬਾਕੀ ਅੱਗਿਓਂ ਫਰੰਟ ਚੈੱਕ ਕਰ ਲਓ, ਦੂਜੇ ਬੰਨਿਓ ਮੇਰਾ ਭਰਾ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਆ ਲਓ ਜੀ ਵੀਰੇ ਆਂਡੇ ਬੱਚੇ ਧਰਦਾ ਹੋਇਆ ਜੋੜਾ ਆ, ਉਸ ਚੀਜ਼ ਦੀ ਆਪਣੀ ਗਰੰਟੀ ਰਹੇਗੀ ਮੇਰਾ ਭਰਾ, ਠੀਕ ਹੈ। ਬਾਕੀ ਮਿਹਨਤ ਚੰਗੀ ਕਰੋਗੇ ਰਿਜ਼ਲਟ ਤੁਹਾਨੂੰ ਚੰਗਾ ਹੀ ਮਿਲੇਗਾ। ਤੇ ਸੱਜਣੋ ਕਬੂਤਰੀ ਕੈਂਚੀ ਲੱਗੀ ਹੋਈ ਹੈ ਤਾਂ ਕਰਕੇ ਤੁਹਾਨੂੰ ਇਹਦੇ ਫਰ ਮੈਂ ਨਹੀਂ ਵਿਖਾਏ। ਤੇ ਆਹ ਮੇਰਾ ਭਰਾ ਪੈਰ ਚੈੱਕ ਕਰ ਲਓ ਜੀ, ਦੇਖੋ ਜਿਹੋ ਜਿਹੀ ਨੋਕ ਸੀਗੀ ਮੇਰਾ ਵੀਰ ਉਹੋ ਜਿਹੀ ਨੌਂਦਰਾਂ ਦੀ ਆਪਣੀ ਇਹ ਮਾਦੀ ਆ, ਨੀਰੀ ਕਾਲੀ ਪੂਛ ਰੱਖਦੀ। ਪੂਛ ਦੀ ਕੁਆਲਿਟੀ ਤੁਹਾਨੂੰ ਮੈਂ ਵਿਖਾ ਦੇਣਾ ਜੀ ਕਿ ਬੰਦ ਰੱਖਦੀ ਹੈ ਖੁੱਲੀ ਰੱਖਦੀ। ਲਓ ਜੀ ਬਿਲਕੁਲ ਬੰਦ ਪੂਛ, ਕੋਈ ਅੰਗੂਠੇ ਨਹੀਂ ਲੱਗੇ, ਕੋਈ ਕੁਛ ਨਹੀਂ ਆਪਣੇ, ਠੀਕ ਹੈ। ਬਾਕੀ ਆਹ ਚੀਜ਼ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ ਬ੍ਰਦਰ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤੇ ਬਾਕੀ ਮਾਦੀ ਆਹ ਵੀਰੇ ਬਹੁਤ ਗਰਮ ਆ, ਜਾਲ ਦੇ ਵਿੱਚ ਕਬੂਤਰ ਫਿਰਦੇ ਤਾਂ ਕਰਕੇ ਉਧਰ ਨੂੰ ਵੇਂਦੀ ਪਈ ਆ। ਫੋਟੋ ਕਲਿੱਕ ਕਰ ਲੈ ਇੱਕ। ਇਹ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਸੱਜਣੋ। ਇਦੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ ਇਸ ਥਾਂ ਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਬਾਕੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ, ਪਿੰਡ ਵਿੱਚ, ਕਸਬੇ ਵਿੱਚ ਤੁਸੀਂ ਬਾਈ ਜੀ ਫੁੱਲ ਪੇਮੈਂਟ ਲਾ ਕੇ ਮੇਰਾ ਵੀਰ ਜਾਨਵਰ ਆਪਣੇ ਡਿਲੀਵਰ ਕਰਵਾ ਸਕਦੇ ਹੋ। ਬਹੁਤ ਭਰਾ ਕਹਿੰਦੇ ਵੀਰੇ ਹਾਫ ਪੇਮੈਂਟ ਤੁਸੀਂ ਪਹਿਲਾਂ ਲੈ ਲਓ, ਬਾਕੀ ਜਦੋਂ ਜਾਨਵਰ ਆ ਗਏ ਉਦੋਂ। ਨਹੀਂ ਮੇਰਾ ਵੀਰ, ਜੇ ਤੁਸੀਂ ਡਿਲੀਵਰੀ ਕਰਾਉਣੀ ਮੇਰਾ ਭਰਾ ਤੁਹਾਨੂੰ ਫੁੱਲ ਪੇਮੈਂਟ ਹੀ ਲਾਉਣੀ ਪੈਣੀ ਆ, ਠੀਕ ਹੈ। ਹਾਂ ਤੁਸੀਂ ਜੋੜਾ ਆਪਣਾ ਰਖਾਉਣਾ ਆ ਫਿਰ ਚਾਹੇ ਤੁਸੀਂ ਮੇਰਾ ਭਰਾ ਹਜ਼ਾਰ ਜਾਂ ਪੰਜ ਸੌ ਟੋਕਨ ਲਾ ਕੇ ਜੋੜਾ ਆਪਣਾ ਰਖਵਾ ਸਕਦੇ ਹੋ। ਇੱਕ ਜਾਂ ਦੋ ਦਿਨਾਂ ਅੰਦਰ ਵੀਰੇ ਜੋੜਾ ਆਪਣਾ ਮੰਗਵਾ ਲਿਆ ਕਰੋ, ਜ਼ਿਆਦਾ ਦਿਨ ਤੱਕ ਅਸੀਂ ਨਹੀਂ ਸਾਂਭ ਸਕਦੇ। ਉਦੋਂ ਬਾਅਦ ਜਾਨਵਰ ਨੂੰ ਕੋਈ ਚੱਕਰ ਪਵੇ, ਠੀਕ ਹੈ, ਦਵਾਈ ਦੇਣਾ ਸਾਡਾ ਫਰਜ਼ ਆ, ਪਰ ਉਸ ਚੀਜ਼ ਦੇ ਵਿੱਚ ਵੀਰੇ ਸਾਡੀ ਕੋਈ ਗਾਰੰਟੀ ਨਹੀਂ ਹੁੰਦੀ ਗੀ, ਠੀਕ ਹੈ। ਜੋ ਗੱਲ ਹੈ ਵੀਰੇ ਵੀਡੀਓ ਵਿੱਚ ਮੈਂ ਕਲੀਅਰ ਕਰਕੇ ਦੇ ਦਿੰਦਾ ਆ, ਠੀਕ ਹੈ। ਤੇ ਆਹ ਬਾਈ ਜੀ ਆਪਣੀ ਮਾਦੀ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਮਾਦੀ ਆਪਣੀ ਦਾ ਵਜੂਦ, ਠੀਕ ਹੈ। ਤੇ ਮਾਦੀ ਦੀ ਮੇਰਾ ਭਰਾ ਤੁਸੀਂ ਢੂਈ ਚੈੱਕ ਕਰ ਲਓ ਜੀ, ਗਲਾ ਇਹਦਾ ਸਾਰਾ ਚਿੱਟਾ, ਘੰਡ ਚਿੱਟਾ, ਠੀਕ ਹੈ ਜੀ, ਗਿੱਚੀ ਦੀ ਕਾਲੀ ਤੇ ਕੋਕਾ ਕੋਲੀ, ਮੋਢਿਆਂ ਉੱਤੇ ਸੱਜਣੋਂ ਲਾਲ ਛਿੰਭ ਆ। ਤੇ ਆਹ ਸੱਜਣੋਂ ਕਬੂਤਰ ਆਪਣਾ ਚੈੱਕ ਕਰ ਲਓ, ਥੋੜ੍ਹਾ ਨਾ ਸਹਿਮ ਕੇ ਬੈਠਾ ਕਬੂਤਰ ਇਹ ਚੈੱਕ ਕਰ ਲਓ, ਕਿਉਂਕਿ ਨਵੀਂ ਥਾਂ ਦਾ ਕਰਕੇ ਨਾ ਵੀਰੇ ਕਬੂਤਰ ਐਡਾ ਕੁ ਟੌਪ ਆ ਨਾ, ਬਾਕੀ ਜਿਹੜੀ ਇਹਦੀ ਕੁਆਲਿਟੀ ਆ ਤੁਹਾਨੂੰ ਮੈਂ ਸਾਰੀ ਕੁਝ ਵਿਖਾਤਾ ਆ, ਠੀਕ ਆ। ਪੈਰਾਂ ਤੇ ਮੇਰਾ ਭਰਾ ਤੁਸੀਂ ਚੈੱਕ ਕਰ ਲਈ ਤਾਂ ਜਮਾਂ ਨਿੱਕਾ ਜਿਹਾ ਬਾਲ ਆ ਜੀ, ਠੀਕ ਆ, ਜਦ ਕਿ ਬਿਲਕੁਲ ਦੂਜੇ ਪੈਰ ਬਿਲਕੁਲ ਸਾਫ਼ ਆ, ਕੱਲਾ ਨਿੱਕਾ ਜਿਹਾ ਇੱਕ ਫਰ ਆ ਜੀ ਪੈਰਾਂ ਦੇ ਉੱਤੇ, ਠੀਕ ਹੈ। ਇਹ ਵੀਰੇ ਟਾਵੇਂ ਟਾਵੇਂ ਕਬੂਤਰ ਹੀ ਕੱਢਦੇ ਹੁੰਦੇ ਨੇ। ਆਪਾਂ ਇਹ ਨਹੀਂ ਕਹਿੰਦੇ ਹਾਂ ਵੀ ਫਾਰਾ ਤੇ ਕਬੂਤਰ ਨੇ ਦੈਨੀ ਠੋਕ ਦੇਣਾ, ਨਹੀਂ, ਇਹ ਯਾਰ ਬਸ ਇੱਕ ਕੁਆਲਿਟੀ ਹੁੰਦੀ ਮੇਰਾ ਭਰਾ, ਠੀਕ ਆ। ਜੋ ਮੰਨ ਕੇ ਚੱਲੋ ਕੋਈ ਖਿਡਾਰੀ ਬੰਦਾ ਛੋਟੀਆਂ ਛੋਟੀਆਂ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਜੋੜਿਆਂ ਦੇ ਵਿੱਚ ਉਹ ਜਾਨਵਰ ਆਪਦੇ ਪਾਉਂਦੇ ਨੇ, ਠੀਕ ਹੈ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।